ਜੇ ਕੋਈ ਇੱਕ ਪੁੰਨ ਦੇ ਕੰਮ ਲਈ ਤੁਸੀਂ ਭੇਜੇਗੇ ਸੀ ਕਿ ਆਖੇ ਤੁਸੀਂ ਵਿਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ ਵਧੀਆ ਤਰੀਕੇ ਨਾਲ ਦੇ ਸਕੋ ਔਰ ਜਿਸ ਤਰ੍ਹਾਂ এডਿਕੇਸ਼ਨ ਮੈਸਟਰ ਸਾਹਿਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ 'ਚ ਵੀ ਚੇਂਜ ਆਇਆ ਮੈਂ ਵੀ ਥੋੜਾ ਜਿਹਾ ਨੋਟ ਕਰ ਰਿਹਾ ਕਿਉਂਕਿ ਜਦੋਂ ਪੰਜਾਬ ਪਵਨ ਦੇ ਵਿੱਚ ਸੀਗੇ ਉਦੋਂ ਮਾਈਕ ਲੈਣ ਤੋਂ ਡਰਦੇ ਸੀ ਨਹੀਂ ਨਹੀਂ ਇਹਦੋਂ ਹੁੰਦਾ ਨਾ ਫਲਾਦਾ ਬੀਪੋਲਿਆ ਨਹੀਂ ਜਾਣਾ ਪਤਨੀ ਹੈ ਨਾ ਹਿਚਕਾਉਂਦੇ ਸੀ ਹੁਣ ਮਾਈਕ ਖੋਣੇ ਹੋਵੇ ਤੇ ਤੇਰੇ ਫਲਾਦਾ ਫਲਾਦਾ ਉਹ ਪਾਰਕ ਪੈ ਗਿਆ ਕੰਫੀਡੈਂਸ ਆ ਗਿਆ ਬੋਲਣ ਦਾ ਸੋ ਬੜੀ ਅੱਛੀ ਗੱਲ ਹੈ ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ ਨੀਂਹ ਵਾਲੀ ਇੱਟ ਜਿਹੜੀ ਹੈ ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਕਾਰ ਬਣਾਉਣਾ ਹੈ ਜਾਂ ਬਿਲਡਿੰਗ ਬਣਾਉਣੀ ਹੈ ਤਾ ਪੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਿਆ ਜਾਂ 2 ਰੁਪਏ ਇੱਟ ਮਹਿੰਗੀ ਲਾ ਲਈ ਪਰ ਨੀ ਵਾਲੀ ਇੱਟ ਐ ਅਸਲੀ ਇੱਟ ਦੀ 2 ਮਜਾ 100 ਮਿੱਟ ਨਾ ਦੀ ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਹਾਲਾਂਕਿ ਨੀਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਨਜ਼ਰ ਤਾਂ ਬਾਹਰੋਂ ਤਾਂ ਚੋ ਜੋ ਮਰਜ਼ੀ ਬਣਾ ਲਓ ਚਾਹੇ ਲੱਕੜ ਲਾ ਲਓ ਚਾਹੇ ਤੁਸੀਂ ਫੋਮ ਲਾ ਲਓ ਰੰਗ ਜਿਹੜਾ ਮਰਜ਼ੀ ਕਰ ਲੋ ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ ਉਹ ਨੀਹਾਂ ਦੇ ਵਿੱਚ ਹੈ ਜਿੰਨੀ ਨੀਂ ਮਜ਼ਬੂਤ ਹੋਊਗੀ ਉਹਨੀ ਇਹ ਬਿਲਡਿੰਗ ਜਿਹੜੀ ਉਹ ਜਿਆਦਾ ਦੇਰ ਚੱਲੂਗੀ ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ ਮੈਂ ਘਰ ਕਾਫੀ ਪਹਿਲਾਂ ਦੁਨੀਆ ਪਰ ਚ ਜਾਂਦਾ ਰਿਹਾ ਮੈਂ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਬਿਲਕੁਲ ਵੀ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ ਪਤਾ ਹੋਮਵਰਕ ਦੇ ਦਿੰਨੇ ਆ ਹੋਮਵਰਕ ਚ 15 ਦਿਨ ਤਾਂ ਛੁੱਟੀਆਂ ਦੇ ਐਂ ਲੰਘ ਜਾਂਦੇ ਵਿਚਾਰਿਆਂ ਦੇ ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜਨਗੇ ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਉਹ ਜਿਹੜਾ ਉਹਦੇ ਚ ਆਪਾਂ ਫਸੇ ਹੋਏ ਸੀ ਸੋ ਹੁਣ ਤੁਸੀਂ ਸਿੱਖ ਕੇ ਆਏ ਹੋ ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ ਐਸਐਮਸੀ ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਤੇ ਆਪਣੇ ਪਹਿਲਾਂ ਕੀ ਸੀਗਾ ਕਿ ਗਾਈਡਾਂ ਤੋਂ ਜਾਂ ਕੁੰਜੀਆਂ ਕਹਿੰਦੇ ਨੇ ਇਹਨਾਂ ਨੂੰ ਤੇ ਆ ਯਾਦ ਕਰਿਆ ਹੋ ਜੋ ਉਹਦੇ ਚ ਸਹੀ ਹੈ ਜਿਵੇਂ ਬੱਚੇ ਨੇ ਲਿਖਤਾ ਤਾਂ ਸਹੀ ਹੈ ਨਹੀਂ ਤਾਂ ਉਹਦੇ ਨੰਬਰ ਕੱਟ ਲੇ ਹੋ ਸਕਦਾ ਬੱਚੇ ਨੇ ਕੁਝ ਉਹ ਤੋਂ ਵੀ ਵਧੀਆ ਲਿਖਿਆ ਹੋਵੇ ਜੋ ਗਾਈਡ ਵਾਲੇ ਨੇ ਨਹੀਂ ਲਿਖਿਆ ਤੇ ਬੱਚੇ ਦੀ ਆਪਣੀ ਜਿਹੜੀ ਅੰਦਰੋਂ ਜਿਹੜੀ ਆਪਣੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ ਦੇਖੋ ਅੰਡੇ ਨੇ ਟੁੱਟਣੀ ਟੁੱਟਣਾ ਹੈ ਅੰਡੇ ਦੀ ਕਿਸਮ ਵਿੱਚ ਟੁੱਟਣਾ ਲਿਖਿਆ ਹੋਇਆ ਹੈ ਪਰ ਅੰਡਾ ਜੇ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ ਪਰ ਜੇ ਅੰਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਇੰਨਾ ਕੀ ਫਰਕ ਹੈ ਬਸ ਸੋ ਤੁਹਾਡੇ ਕੋਲੇ ਬੱਚੇ ਨੇ ਉਹ ਜੀ ਉਹਨਾਂ ਨੂੰ ਤੁਸੀਂ ਅੰਦਰਲੀ ਫੋਰਸ ਨਾਲ ਉਹਨਾਂ ਨੂੰ ਕਹੋਗੇ ਕਿ ਤੇਰੇ ਕੋਲ ਕੀ ਹੈ ਤੂੰ ਸੁਣਾ ਤੂੰ ਕਿਵੇਂ ਕਰਨਾ ਚਾਹੁੰਦਾ ਹੈ ਇਸ ਸਵਾਲ ਨੂੰ ਹੱਲ ਤੂੰ ਦਾ ਸੁਪਨਾ ਆਈਡੀਆ ਉਹ ਉਹ ਦਾ ਅੰਦਰ ਲਾਉਗੇ ਜੇ ਬਾਹਰੋਂ ਕਹੋਗੇ ਕਿਆ ਹੀ ਕਰ ਨਹੀਂ ਤਾਂ ਗਲਤ ਹੈ ਤਾਂ ਫਿਰ ਉਹਦਾ ਅੰਦਰਲਾ ਜਿਹੜਾ 크ਰੀਏਟੀਵਿਟੀ ਉਹ ਮਰ ਜੂਗੀ ਜਿਵੇਂ ਤੁਸੀਂ ਕਹਿੰਦੇ ਹੋ ਕਿ ਹੁਣ ਅਸੀਂ ਆਪਣੇ ਮੈਡਮ ਨੇ ਕਿਹਾ ਕਿ ਹੁਣ ਸਾਡੇ ਅੰਦਰ ਵੀ ਆਪ ਆਪ ਹੀ ਆਈਡੀਆ ਆਉਣ ਲੱਗ ਗਏ ਮੈਂ ਐਗਜ਼ਾਮਪਲ ਦੇ ਦਿੰਨਾ ਜੇ ਕੋਈ ਨਲਕਾ ਖੜਾ ਹੈ ਪਾਣੀ ਨਹੀਂ ਹੈਗਾ ਪਹਿਲਾਂ ਉੱਚੋਂ ਬਾਹਰੋਂ ਪਾਣੀ ਪਾਉਨੇ ਆ ਉੱਪਰੋਂ ਪਾਉਨੇ ਆ 4-5 ਡੱਬੇ ਫਿਰ ਉਹਨੂੰ ਗੇੜਦੇ ਆ ਫਿਰ ਪਾਣੀ ਚੱਕ ਲੈਂਦਾ ਪਰ ਪਹਿਲਾਂ ਪਹਿਲਾਂ ਤਾਂ ਉਹੀ ਪਾਣੀ ਆਉਂਦਾ ਜਿਹੜਾ ਪਾਇਆ ਹੁੰਦਾ ਵੇਰ ਉਹਦਾ ਆਪਣਾ ਆਉਣ ਲੱਗ ਜਾਂਦਾ ਥੋੜੀ ਦੇਰ ਬਾਅਦ ਉਹਦਾ ਆਪਣਾ ਪਾਣੀ ਆਉਣ ਲੱਗ ਜਾਂਦਾ ਠੀਕ ਹੈ ਨਾ ਹੁਣ ਤਾਂ ਸ਼ਾਇਦ ਤੁਹਾਨੂੰ ਤੁਹਾਡੇ ਕੋਲੇ ਉਹ ਗੱਲਾਂ ਹੋਣ ਜਿਹੜੀਆਂ ਤੁਸੀਂ ਟ੍ਰੇਨਿੰਗ ਚ ਲੈ ਕੇ ਆਏ ਹੋ ਜਦੋਂ ਤੁਸੀਂ ਹੌਲੀ ਹੌਲੀ ਇਹਨੂੰ ਨਲਕੇ ਨੂੰ ਆਪਣੇ ਕ੍ਰੀਏਟੀਵਿਟੀ ਵਾਲੇ ਨਲਕੇ ਨੂੰ ਘੇੜਨ ਲੱਗੇ ਤਾਂ ਤੁਹਾਡੇ ਆਪਣੇ ਆਈਡੀਆਜ਼ ਆਉਣਗੇ ਵੀ ਹਾਂ ਆ ਵੀ ਆ ਵੀ ਜੋ ਤੁਸੀਂ ਸਿੱਖੇ ਵੀ ਨਹੀਂ ਆਏ ਹੋ ਤਾਂ ਸੋ ਇਹ ਬੜੀ ਅੱਛੀ ਗੱਲ ਹੈ ਕਿ ਸਾਡਾ 베ਸ ਪ੍ਰਾਇਮਰੀ ਦਾ ਪੰਜਾਬ ਦਾ ਇਨੰਬਰ ਵਧੀਆ ਬਣ ਜੇ ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ ਕਿਉਂਕਿ ਇਹ ਬੇਸ ਵਧੀਆ ਬਣ ਗਿਆ ਤਾਂ ਫਿਰ ਅੱਗੇ ਉਹਨਾਂ ਨੇ ਮਿਡਲ ਚਹਾਈ ਚ ਸੀਨੀਅਰ ਸਕੈਂਡਰੀ ਚ ਯੂਨੀਵਰਸਿਟੀਾਂ ਜਾ ਕੇ ਉਹ ਉਹਨਾਂ ਦੇ ਆਪਣੀ ਪਰਸਨੈਲਿਟੀ ਉਹ ਬਦਲ ਜਾਣੀ ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ ਚਲੋ ਦੀਵਾਲੀ ਤਾਂ ਫਿਰ ਤੁਸੀਂ ਨਹੀਂ ਮਨਾ ਸਕੇ ਮੈਂ ਕਿ ਦੋ ਦੀਵਾਲੀਆਂ ਸੀ ਇੱਥੇ ਹੈ ਮੈਂ ਕਿ ਦੋ ਸੀ ਇੱਥੇ ਹਾਂ ਇੱਕ ਤੁਹਾਡੇ ਨਾਲ ਦੀ ਹੋਗੀ ਸੋ ਇਸ ਵਾਰ ਤੇ ਭਰਤ ਮੈਂ ਤੁਹਾਨੂੰ ਉਸ ਦਿਨ ਵੀ ਕਹਾਂ ਸੀ ਇੱਕ ਦੀਵਾਲੀ ਛੱਡ ਕੇ ਦੇਖਿਓ ساری ਉਮਰ ਯਾਦ ਰੋਗੇ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਜਿਵੇਂ ਅਸੀਂ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ bizness ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਦਿੱਲੀ ਦੇ ਵਿੱਚ ਵੀ ਦਿੱਲੀ ਦੇ ਵੀ ਸਟੂਡੈਂਟ ਫਿਨਲੈਂਡ ਗਏ ਸੀਗੇ ਜਿਹੜੇ ਟੀਚਰ ਨੇ ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਸ ਸ਼ੁਰੂ ਕੀਤੀਆਂ ਸੀ ਆ ਕੇ ਮਨੀਸ਼ ਸੋਦੀਆ ਜੀ ਨੇ ਭੇਜੇ ਸੀਗੇ ਜਦੋਂ ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋ ਚੰਗੀ ਚੀਜ਼ ਸਿੱਖਣ ਦਾ ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਸਿੱਖਿਆ ਨਹੀਂ ਲਾਉਂਦੇ ਕਿਉਂਕਿ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਹੈ ਨਾ ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਹਜੇ ਹੁਣ ਸਿਸਟਮ ਇਸ ਤਰ੍ਹਾਂ ਦਾ ਹੈ ਤੁਸੀਂ ਦਾ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀਨੈਸ ਕਲਾਸਾਂ ਇਹ ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਫਿਰ ਸੱਟਾਂ ਭਾਈ ਦੀਆਂ ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ ਉਹ ਤਾਂ ਭੁੱਲੀ ਜਾ ਕਾਦਾ ਜੁਆਏ ਕਾਦਾ ਸਟ੍ਰੈਸ ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਉਹ ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘਟੂ ਘਟ ਬੇਫਿਕਰ ਹੋਵੇ ਨਾ ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ ਆਰਥਿਕਤਾ ਵਾਲੇ ਪਾਸਿਓਂ ਵੀ ਔਰ ਆਪਣੀ ਜੌਬ ਦੀ ਸੈਟੀਸਫੈਕਸ਼ਨ ਬਿਹਾ ਮੈਨੂੰ ਜੋ ਮੈਂ ਜੋ ਮੈਂ ਬਣਨਾ ਚਾਹੁੰਦੀ ਸੀ ਮੈਂ ਉਹੀ ਬਣਿਆ ਨਹੀਂ ਤਾਂ ਇੱਥੇ ਕੀ ਹੈ ਸਰਟੀਫਿਕੇਟ ਕੁਝ ਹੋਰ ਹੈ ਕੁਝ ਹੋਰ ਬਣਨਾ ਚਾਹੁੰਦੀ ਸੀ ਬਣ ਕੇ ਕੁਝ ਹੋਰ ਉਸ ਜੌਬ ਚ ਮਾਨੇ ਨਹੀਂ ਲੱਗਦਾ ਉਹ ਕਿਸੇ ਜੰਗਲ ਦੇ ਵਿੱਚ ਖਰਗੋਸ਼ ਦੀ ਨੌਕਰੀ ਨਿਕਲੀ ਵੀ ਖਰਗੋਸ਼ ਕੰਮ ਕਰੂਗਾ ਉੱਥੇ ਇੱਕ ਰਿਛ ਚਾਵੜਿਆ ਉਹਨਾਂ ਕੋਲੇ ਕਹਿੰਦਾ ਯਾਰ ਮੈਨੂੰ ਦੇ ਦੋ ਨੌਕਰੀ ਉਹਨੇ ਨੌਕਰੀ ਤੇ ਖਰਗੋਸ਼ ਦੀਏ ਕਹਿੰਦਾ ਯਾਰ ਮੈਨੂੰ ਖਰਗੋਸ਼ ਲਿਖ ਦੋ ਸਰਟੀਫਿਕੇਟਾਂ 'ਚ ਕਹਿੰਦੇ ਬਣਵਾ ਲਿਆ ਉਹਨੇ ਸਰਟੀਫਿਕੇਟ ਬਣਾ ਲਿਆ ਡੋਮਿਸਾਈਲ ਦੇ ਵੀ ਸਾਰੇ ਵੀ ਮੈਂ ਖਰਗੋਸ਼ ਹਾਂ ਤੇ ਉਹਨੂੰ ਨੌਕਰੀ ਵੀ ਮਿਲ ਗਈ ਨੌਕਰੀ ਮਿਲ ਗਈ ਤਾਂ ਹੁਣ ਟ੍ਰੀਟਮੈਂਟ ਵੀ ਤਾਂ ਫਿਰ ਖਰਗੋਸ਼ ਵਾਲੇ ਮਿਲਣਾ ਸੀ ਨਾ ਉਹਨੂੰ ਥੋੜੇ ਜਿਹੇ ਦਾਣੇ ਦੇ ਦਿਆ ਕਰਨ ਖਾਣ ਨੂੰ ਕਹਿੰਦਾ ਯਾਰ ਮੈਂ ਖਰਗੋਸ਼ ਹਾਂ ਕਹਿੰਦੇ ਨਹੀਂ ਸਰਟੀਫਿਕੇਟਾਂ 'ਤੇ ਖਰਗੋ ਉਹ ਕਹਿੰਦਾ ਮੈਂ ਰਿੱਚਾਂ ਕਹਿੰਦਾ ਸਰਟੀਫਿਕੇਟਾਂ 'ਤੇ ਖਰਗੋਸ਼ ਲਿਖਿਆ ਆਏ ਤੈਨੂੰ ਮਿਲੂ ਕਹਿੰਦਾ ਨਹੀਂ ਯਾਰ ਮੈਂ ਮੀਟ ਖਾਣ ਵਾਲਾ ਤੁਸੀਂ ਦੇਖੋ ਸੀ ਮੇਰਾ ਸਿਹਤ ਕਿੱਡੀ ਵੱਡੀ ਹੈ ਤੁਸੀਂ ਮੈਨੂੰ ਇੰਨੇ ਕ ਦਾਣੇ ਦੇ ਦੇਣਾ ਯਾਰ ਉਹ ਕਹਿੰਦੇ ਨਹੀਂ ਤੇਰੇ ਸਰਟੀਫਿਕੇਟਾਂ ਦੇ ਜਦੋਂ ਖਰਗੋਸ਼ ਲਿਖਿਆ ਹੋਇਆ ਆ ਆ ਬੜਾ ਉਹਨੇ ਆਖਿਆ ਯਾਰ ਬੜੇ ਤੰਗ ਹੋਗੇ ਮਹੀਨੇ 'ਚ ਉਹਨੂੰ ਪਤਾ ਲੱਗਿਆ ਜੰਗਲ ਦੇ ਪਰਲੇ ਪਾਸੇ ਇੱਕ ਨੌਕਰੀ ਹੈ ਜਿਹੜੀ ਰਿச் ਵਾਸਤੇ ਨਿਕਲੀ ਸੀ ਉੱਥੇ ਖਰਗੋਸ਼ ਕੰਮ ਕਰੀ ਜਾਂਦਾ ਉਹਨੇ ਸੁਪਰੀਮ ਕੋਰਟ ਦੇ ਜੰਗਲ ਦੀ ਸੁਪਰੀਮ ਕੋਰਟ 'ਚ ਅਰਜੀ ਪਾਤੀ ਬੀਜੀ ਦੇਖੋ ਮੈਂ ਇੱਥੇ ਖਰਗੋਸ਼ ਦੇ ਤੌਰ ਤੇ ਕੰਮ ਕਰੀਆ ਨਾ ਉੱਥੇ ਇੱਕ ਖਰਗੋਸ਼ ਰਿਛ ਦੇ ਤੌਰ ਤੇ ਕੰਮ ਕਰੇ ਸਾਨੂੰ ਬਦਲ ਦੋ ਆਪਸ ਚ ਮਿਊਚੁਅਲ ਕਹਿੰਨੇ ਨਾ ਤੁਸੀਂ ਤੁਸੀਂ ਮਿਊਚੁਅਲ ਕਰ ਦੋ ਸਾਡੀ ਤੇ ਉਹ ਸੁਪਰੀਮ ਕੋਰਟ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਸੁਣੋ ਇਹਨਾਂ ਨੂੰ ਤੇ ਰਿਛ ਨੂੰ ਬੁਲਾ ਲਿਆ ਉਹਨਾਂ ਨੇ ਚਾਰ ਚੀਤਿਆਂ ਦੀ ਕਮੇਟੀ ਨੇ ਤੋ ਕਹਿੰਦੇ ਉਹ ਕਹਿੰਦਾ ਮੈਂ ਦੇਖੋ ਤੁਸੀਂ ਮੈਨੂੰ ਦੇਖ ਲਓ ਮੈਂ ਰਿਛਾਂ ਦੇਖੋ ਵੀ ਮੈਨੂੰ ਟ੍ਰੀਟਮੈਂਟ ਖਰਗੋਸ਼ ਵਾਲੀ ਮਿਲ ਰਹੀ ਆ ਵੀ ਗਲਤ ਹੋ ਰਿਹਾ ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਕਹਿੰਦੇ ਨਹੀਂ ਖਰਗੋਸ਼ ਲਿਖਿਆ ਹੋਇਆ ਤੇ ਤਾਂ ਖਰਗੋਸ਼ ਦੇ ਤੌਰ ਤੇ ਟ੍ਰੀਟਮੈਂਟ ਹੋਊਗੀ ਉਹ ਕਹਿੰਦਾ ਚੰਗਾ ਧੰਨਵਾਦ ਜੀ ਬਾਹਰ ਗਿਆ ਬਾਹਰ মিডিਆ ਖੜਾ ਸੀਗਾ ਕਹਿੰਦੇ ਯਾਰ ਤੂੰ ਬਿਲਕੁਲ ਹੀ ਆਰਗੂਮੈਂਟ ਨਹੀਂ ਕੀਤਾ ਉਹਨਾਂ ਨਾਲ ਥੋੜਾ ਬਹੁਤ ਤਾਂ ਉਹਨਾਂ ਨਾਲ ਬਹਿਸ ਕਰਦਾ ਵੀ ਮੈਂ ਰਿੱਚਾ ਤੂੰ ਤਾਂ ਸਿੱਧੇ ਹੀ ਉਹਨਾਂ ਨੇ ਕਹਿਤਾ ਖਰਗੋਸ਼ ਆਇਆ ਕਹਿ ਕੇ ਆ ਗਿਆ ਵੀ ਤੂੰ ਚੀਤਿਆਂ ਦੀ ਕਮੇਟੀ ਨਾਲ ਥੋੜੀ ਜੀ ਤੱਕ ਪ੍ਰੈਸ਼ਰ ਪਾਉਂਦਾ ਉਹਨਾਂ ਤੇ ਉਹ ਕਹਿੰਦਾ ਪ੍ਰੈਸ਼ਰ ਕਿਵੇਂ ਪਾਉਂਦਾ ਉਹ ਵੀ ਚੀਤੇ ਨਹੀਂ ਹੈਗੇ ਉਹ ਗਧੇ ਨੇ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ ਉਹ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇਗਾ ਨਾ ਕਦੇ ਨੇ ਉਹ ਸੋ ਇੱਥੇ ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿਹੜੇ ਸਰਟੀਫਿਕੇਟ ਤੇ ਬੈਠਾ ਹੈ ਠੀਕ ਹੈ ਨਾ ਜੇ ਕਿਤੇ ਸਹੀ ਸਰਟੀਫਿਕੇਟ ਤੇ ਸਹੀ ਨੌਕਰੀ ਮਿਲ ਜੇ ਬੰਦਾ ਇੰਜੋਏ ਕਰਦਾ ਫਿਰ ਜੇ ਹੁਣ ਸੋਚਿਆ ਤਾਂ ਕੁਝ ਹੋਰ ਸੀ ਬਣ ਕੇ ਕੁਝ ਹੋਰ ਤਾਂ ਲੱਗਦਾ ਯਾਰ ਹੁਣ ਬਸ ਜਾਣਾ ਹੀ ਪੈਣਾ ਜਿਵੇਂ ਉਹ ਇੱਕ ਪੰਜਾਬੀ ਦੇ ਸ਼ਾਇਰ ਨੇ ਪਾਸ਼ ਉਹਨਾਂ ਦਾ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ ਉਸ ਤੋਂ ਵੀ ਖਤਰਨਾਕ ਹੁੰਦਾ ਹੈ ਕਰੋੋਂ ਕੰਮ ਤੇ ਕੰਮ ਤੋਂ ਕਰ ਜਾਣਾ ਮਤਲਬ ਸਿਰਫ ਐਂ ਜਾਣਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਬਸ ਇੱਕ ਸ਼ੈਲ ਦੇ ਵਿੱਚ ਹੀ ਸੀਗੇ ਕਰੋੋਂ ਕੰਮ ਤੇ ਕੰਮ ਤੋਂ ਕਰੇ ਥੋੜਾ ਸ਼ੈਲ ਤੋਂ ਬਾਹਰ ਨਿਕਲੇ ਦੁਨੀਆ ਦਾ ਪਤਾ ਲੱਗ ਗਿਆ ਵੀ ਕੀ ਹੋ ਜਾਂਦਾ ਕਿਵੇਂ ਪੜਾਉਂਦੇ ਨੇ ਕਿਵੇਂ ਇਹਨਾਂ ਦਾ ਟ੍ਰੈਫਿਕ ਸਿਸਟਮ ਹੈ ਕਿਉਂ ਕਾਮਯਾਬ ਨੇ ਡਿਸਪਲਿਨ ਕਰਕੇ ਕਾਮਯਾਬ ਨੇ ਕਿਉਂ ਚੱਕੀ ਫਿਰਦੇ 40-40 ਲੱਖਰ ਉੱਥੇ ਪਹੁੰਚਣ ਨੂੰ ਕਿਉਂਕਿ ਕਿਉਂਕਿ ਉੱਥੇ ਮੰਤਰੀ ਸੰਤਰੀ ਇੱਕੋ ਜਿਹੇ ਕਾਨੂੰਨ ਸਾਰਿਆਂ ਤੇ ਇੱਕੋ ਜਿਹਾ ਲਾਗੂ ਹੈ ਉੱਥੇ ਰੈੱਡ ਦਾ ਲਾਈਟ ਦਾ ਮਤਲਬ ਰੈੱਡ ਲਾਈਟ ਹੈ ਆਪਣੇ ਇੱਥੇ ਕਹਿੰਦੇ ਨੋ ਨੋ ਚੱਕਦੇ ਚੱਕਦੇ ਕੋਈ ਨਹੀਂ ਹੁੰਦਾ ਜਾਲ ਲੜਾ ਦੇਖ ਕੇ ਚੱਕਦੇ ਕੋਈ ਨਹੀਂ ਹੈਗਾ ਇੱਥੇ ਸੋ ਹੈ ਨਹੀਂ ਜਾਂ ਪੁਲਿਸ ਵਾਲਾ ਹੈ ਨਹੀਂ ਹੈ ਨਾ ਨਹੀਂ ਸਾਡੇ ਤਾਂ ਕੈਮਰੇ ਦੇ ਨਾਲ ਵੀ ਪੁਲਿਸ ਵਾਲਾ ਖੜਾਉਣਾ ਪੈਂਦਾ ਫਿਰ ਫਿਰ ਤੁਸੀਂ ਕਹਿੰਦੇ ਇਮਾਨਦਾਰੀ ਓਨੈਸਟੀ ਉੱਥੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਪਣੇ ਤਾਂ ਇੱਥੇ ਸ਼ਬੀਲ ਵਾਲੇ ਪਾਣੀ ਦਾ ਗਲਾਸ ਆ ਉਹਨੂੰ ਸੰਗਲ ਹੀ ਰੋਣੀ ਪੈਂਦੀ ਹੈ ਦੱਸੋ ਵੀ ਇਹ ਨਾ ਲੈ ਜੇ ਕੋ ਚੱਕ ਕੇ ਸੰਗਲੀ ਵਾਲੇ ਪਾਣੀ ਨਾਲ ਆਪਾਂ ਪਾਣੀ ਪੀ ਰਹੇ ਹੁੰਨੇ ਆ ਤੁਸੀਂ ਆਪ ਦੇਖੋ ਵੀ ਆਪਾਂ ਨੂੰ ਕਿਹੜਾ ਸਰਟੀਫਿਕੇਟ ਮਿਲ ਰਿਹਾ ਹੋ। ਬੇਸੀ ਸੰਗਲੀ ਉਹ ਸ਼ਬੀਲ ਵਾਲਾ ਕਲਾਸ ਵੀ ਲੈ ਜਾ ਸਕਦੇ ਆਂ ਸੀ। ਸੋ ਸਾਡਾ ਪਤਾ ਨਹੀਂ ਕਿਵੇਂ ਇਦਾਂ ਦਾ ਕਰੈਕਟਰ ਇਹਨਾਂ ਨੇ ਬਣਾਤਾ ਸਿਸਟਮ ਨੇ। ਪਰ ਬਦਲਿਆ ਜਾ ਸਕਦਾ ਆਉਣ ਵਾਲੀ ਪੀੜੀ ਨੂੰ ਆਪਾਂ ਆਨੈਸਟੀ ਔਰ ਦ੍ਰਿੜ ਰਾਦੇ ਔਰ ਸਕਸੈਸ ਤਾਂ ਚਲੋ ਹਰੇਕ ਨੂੰ ਚੰਗੀ ਲੱਗਦੀ ਆ। ਫੇਲਿਅਰ ਨੂੰ ਕਿਵੇਂ ਅਕਸੈਪਟ ਕਰਨਾ? ਏ ਵੀ ਸਿਖਾਉਂਦਾ ਗੇਮ ਸਿਖਾਉਂਦੀ ਹੈ ਇੱਕ ਸਪੋਰਟਸ ਹੈ ਜਿਹਦੇ ਵਿੱਚ ਹਾਰਨ ਵਾਲੀ ਟੀਮ ਵੀ ਜਿੱਤਣ ਵਾਲਿਆਂ ਨੂੰ ਹੱਥ ਮਿਲਾਉਂਦੀ ਹੈ ਨਹੀਂ ਤਾਂ ਜੇ ਜੇ ਦੋ ਦੇਸ਼ਾਂ ਦਾ ਯੁੱਧ ਲੱਗਿਆ ਹੋਇਆ ਹੈ ਇੱਕ ਦੇਸ਼ ਹਾਰ ਗਿਆ ਇੱਕ ਜਿੱਤ ਗਿਆ ਹੱਥ ਥੋੜੀ ਮਿਲਾਉਂਦੇ ਨੇ ਕਹਿੰਦੇ ਨਾ ਬਦਲਾ ਲਮਾਏ ਕਦੇ ਫੇਰ ਦੁਬਾਰੇ ਬੋਲਣੋਂ ਹਟ ਜਾਂਦੇ ਨੇ ਬਾਊਂਡਰ ਬੰਦ ਹੋ ਜਾਂਦੇ ਨੇ ਸੋ ਬੱਚਿਆਂ ਨੂੰ ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ ਮੈਥ ਵਾਲੇ ਜਿਹੜੇ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ ਸਾਇੰਸ ਵਾਲੇ ਪਾਸੇ ਜਾਣਾ ਹੈ ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ ਕੀ ਪਤਾ ਜਾਂ ਕਿਸੇ ਨੇ ਰਾਈਟਰ ਵੀ ਬਣਨਾ ਹੈ ਕਿਸੇ ਨੇ ਕਵਤਾਵਾਂ ਲਿਖਣੀਆਂ ਨੇ ਕਿਸੇ ਨੇ ਹਾਲੀਵੁੱਡ ਬਾਲੀਵੁੱਡ ਜਾਣਾ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ ਆਪਾਂ ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ ਮਤਲਬ ਸਾਰੇ ਜਿੰਨੇ ਤਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ मतलब पंजाब ਦੇ ਵਿੱਚ ਜਿੰਨੇ ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਕਿ ਜਦੋਂ ਕੁਝ ਬਣ ਗਏ ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ ਮੈਂ ਪਹਿਲਾਂ ਤੂੰ ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ ਉਹ ਬਾਅਦ ਕਹਿੰਦੇ ਉਹ ਪਹਿਲਾਂ ਨਹੀਂ ਕਹਿੰਦੇ ਉਹ ਜੜਦੇ ਸੂਜ ਨੂੰ ਸਲਾਮਾ ਜਿਵੇਂ ਆਪਾਂ ਕਹਿੰਦੇ ਸੋ ਪਹਿਲਾਂ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ ਫਿਰ ਉਹ ਬੱਚਾ ਦੁਗਣਾ ਤਿਗਣਾ ਬਣ ਜਾਊਗਾ ਉਸੇ ਫੀਲਡ 'ਚ ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵੱਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ ਫਿਰ ਤਾਇਓ ਰোনালਡੋ ਬਣਦੇ ਆ ਨਾ ਵੱਡੇ ਹੋ ਕੇ ਤਾਇਓ ਮੈਸੀ ਬਣਦੇ ਆ ਹ ਗਰੀਬੀਆਂ 'ਚ ਉੱਠੇ ਹੋਏ ਨੇ ਸਾਰੇ ਸੋ ਕਿਉਂਕਿ ਉਹਨਾਂ ਨੂੰ ਪਹਿਲੀ ਪਹਿਲੀ ਸਕੂਲਾਂ 'ਚ ਹੀ ਲੈ ਜਾਂਦੇ ਚੱਕ ਕੇ ਟ੍ਰੇਨਿੰਗਾਂ ਦੇਣ ਲੱਗ ਜਾਂਦੇ ਨੇ ਜਦੋਂ ਤੱਕ ਆਪਣੇ ਤਾਂ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਣੇ ਕਾਲਜ ਜਾਣੇ ਆ ਪ੍ਰੋਸਪੈਕਟ ਲੈ ਲੈਣੇ ਆ ਨਾਮ ਪਰ ਦਿੰਨੇ ਆ ਫਾਦਰਜ਼ ਨੇਮ ਪਰ ਦਿੰਨੇ ਆ ਜਦੋਂ ਸਬਜੈਕਟ ਲਿਖਦੇ ਆ ਉਹ ਤੱਕ ਆਪ ਨੂੰ ਹੀ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ ਜਿਹੜਾ ਨਾਲ ਦਾ ਖੜਾ ਹੁੰਦਾ ਉਹ ਕਹਿੰਦਾ ਇਕਨੋਮਿਕਸ ਨਾਲ ਨਹੀਂ ਔਖੀ ਹੈ ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ ਮੇਰੇ ਵਾਸਤੇ ਸੌਖੀ ਹੋਵੇ ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ ਸਕੂਲ ਆਫ ਫੈਮਿਨਸ ਇਹੀ ਅਸਲ ਚ ਹੈ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ ਕਿਉਂ ਪੜ੍ਹੇਗਾ ਤੂੰ ਨਾ ਪੜ ਤੂੰ ਜਿਹੜਾ ਤੈਨੂੰ ਕਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਉਹ ਚ ਦੁਨੀਆ ਖੁੱਲਣ ਹੋ ਗਈ ਹਰ ਫੀਲਡ ਦੇ ਵਿੱਚ ਨੌਕਰੀਆਂ ਨੇ ਹਰ ਪਹਿਲਾਂ ਤਾਂ ਇਕੱਲਾ ਮੰਨਿਆ ਜਾਂਦਾ ਸੀ ਪਾਇਲਟ ਡਾਕਟਰ ਇੰਜੀਨੀਅਰ ਜਾਂ ਬੈਂਕ ਬਸ ਚਾਤਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ ਹੁਣ ਤਾਂ ਕੋਈ ਹੰਤ ਨਹੀਂ ਰਿਹਾ ਜਿੱਧਰ ਮਰਜ਼ੀ ਚੱਲ ਜਾਓ ਸੋ ਇਸ ਕਰਕੇ ਮੈਂ ਤੁਹਾਨੂੰ ਬਧਾਈ ਦੇਣਾ ਕਿ ਤੁਸੀਂ ਆਪਣੇ ਆਪ ਨੂੰ ਪਹਿਲੇ ਹੀ ਤੁਸੀਂ ਟੈਲੈਂਟਡ ਸੀਗੇ ਪਰ ਆਪਣੇ ਆਪ ਨੂੰ ਹੋਰ শারਪ ਕਰਕੇ ਲੈ ਕੇ ਆਇਆ ਹਾਂ ਦੇਖੋ ਜਿਹੜਾ ਸੁਨਾਰਾ ਵਧੀਆ ਸੁਨਾਰਾ ਹੈ ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ ਤੁਸੀਂ ਸੋਨਾ ਹੈਗੇ ਹੋ ਪਰ ਤੁਹਾਨੂੰ ਫਿਨਲੈਂਡ ਚ ਛੋਟੂ ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ ਸੁੰਦਰ ਗਹਿਣੇ ਬਣਾ ਕੇ ਭੇਜਿਆ ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕਲੀਗਜ਼ ਨਾਲ ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ ਡਬਲ ਟ੍ਰिपल ਕਰੋ ਇਹਨੂੰ ਉਹ ਤਾਂ ਫੈਲੇ ਵਿਦਿਆ ਚਾਨਣ ਹੋਏ ਜਿੰਨਾ ਤੁਸੀਂ ਦੱਸੀ ਜਾਓਗੇ ਉਹਨਾ ਉਹ ਵਧੀ ਜਾਊਗਾ ਸੋ ਮੈਂ এডਿਕੇਸ਼ਨ ਮੈਜਿਸਟਰ ਸਾਹਿਬ ਦਾ ਬੈਂਸ ਸਾਹਿਬ ਦਾ ਔਰ ਸਾਡੇ এডਿਕੇਸ਼ਨ ਸੈਕਟਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਮੈਡਮ ਤੁਸੀਂ ਨਾਲ ਗਏ ਉੱਥੇ ਸਾਰੇ ਜਿੰਨਾ ਵੀ ਸਟਾਫ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਤੇ ਤੁਸੀਂ ਇੱਕ ਸਕਸੈਸਫੁਲ ਟੂਰ ਲਾ ਕੇ ਆਏ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਇਸ ਤਰ੍ਹਾਂ ਦੇ ਟ੍ਰੇਨਿੰਗ ਕੈਂਪ ਹੋ ਸਟੂਡੈਂਟਸ ਦੇ ਹੋਰ ਜਿਹੜੇ ਤੁਹਾਡੇ ਕੁਲੀਗ ਨੇ ਉਹਨਾਂ ਦੇ ਜਾਰੀ ਰਹਿਣਗੇ ਤੇ ਉਹਨੂੰ ਉਮੀਦ ਹੈ ਕਿ ਜਿਹੜੇ ਜਿਹੜੇ ਸਕੂਲਾਂ ਚ ਤੁਸੀਂ ਜਾਓਗੇ ਤਾਂ ਉੱਥੇ ਸਟੂਡੈਂਟਾਂ ਦੀ ਗਿਣਤੀ ਵੀ ਵਧੂਗੀ ਵੀ ਇੱਥੋਂ ਦੇ ਟੀਚਰ ਜਿਹੜਾ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਹੈ ਤੇ ਅੰਤਰਰਾਸ਼ਟਰੀ ਦੇ ਆਪਕ ਬਣ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਔਰ ਮੈਨੂੰ ਬੜੀ ਖੁਸ਼ੀ ਹੈ ਮੈਂ ਖੁਦ ਇੱਕ ਅਦੇ ਆਪਕਾ ਦਾ ਬੇਟਾ ਕਿ ਤੁਸੀਂ ਕੌਮ ਬਣਾਉਣੀ ਹੈ ਤੁਸੀਂ ਦੇਸ਼ ਬਣਾਉਣਾ ਹੈ ਦੇਸ਼ ਦੀਆਂ ਨੀਹਾਂ ਤੁਸੀਂ ਪੜਨੀਆਂ ਨੇ ਸੋ ਬਹੁਤ-ਬਹੁਤ ਤੁਹਾਨੂੰ ਦਿਲੋਂ ਮੁਬਾਰਕਾਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਕੂਲਾਂ ਕਾਲਜਾਂ 'ਚ ਵੀ ਕਦੇ ਆਵਾਂਗੇ ਜਦੋਂ ਮੌਕਾ ਮਿਲੇ ਤੇ ਤੁਹਾਡੇ ਬੱਚਿਆਂ ਨੂੰ ਵੀ ਮਿਲ ਕੇ ਜਾਵਾਂਗੇ ਤੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਤੇ ਇੱਕ ਟੀਚਰ ਜਿਹੜੇ ਤੁਹਾਡੇ ਨੇ ਉਹ ਜਦੋਂ ਦੇ ਅਰਕਿਆ ਇਹ ਬਾਰੋਂ ਤਾਂ ਉਹ ਉਹਨਾਂ ਨੇ ਪਹੁੰਚ ਕੀ ਕਿਵੇਂ ਫਰਕ ਆ ਗਿਆ ਕਦੇ ਬੱਚਿਆਂ ਨਾਲ ਵੀ ਕਦੇ ਰੱਖ ਲਾਂਗੇ ਬਹੁਤ ਬਹੁਤ ਮਾਰਕ ਸਰ ਮੈਂ ਅੰਤ ਵਿੱਚ ਇੱਕ ਆਪ ਜੀ ਨੂੰ ਜਾਣਕਾਰੀ ਇਹ ਵੀ ਦੂੰਗਾ ਸਾਡੇ ਵਿਭਾਗ ਵੱਲੋਂ ਆਪ ਜੀ ਦੀ ਰਹਿਨੁਮਾਈ ਹੇਠ ਇਸ ਵਕਤ 800 ਬੱਚੇ ਸਰ ਆਪਣੇ ਸਰ 12ਵੀਂ ਜਮਾਤ ਦੇ ਦੋ ਵਿంటర్ ਕੈਂਪ ਲੱਗੇ ਆ ਸਰ ਸਕੂਲ ਆਫ ਫੈਮਿਨਸ ਦੇ ਪਹਿਲੀ ਵਾਰੀ ਜਿਹੜੇ ਬੱਚੇ ਮੈਰੀਟੋਰੀਅ ਸਕੂਲ ਤੇ ਸਕੂਲ ਆਫ ਫੈਮਿਨਸ लुधियाना ਤੇ ਜਲੰਧਰ ਸਰ ਰੈ residențial ਕੈਂਪੀ ਕਮੇ ਨੇ ਦੇ ਤੇ ਇਸ ਵਾਰੀ ਸਾਨੂੰ ਉਮੀਦ ਹੈ ਸਰ ਸਾਡੇ ਪਿਛਲੇ 2 ਸਾਲ ਦੇ ਨਤੀਜੇ ਬਹੁਤ ਵਧੀਆ ਰਹੇ ਇਸ ਵਾਰੀ ਸਰ ਪੰਜਾਬ ਦੇ ਸਰਕਾਰੀ ਸਕੂਲ NEET ਤੇ JEE ਦੇ ਸਰ ਰਿਜ਼ਲਟ ਦੇ ਵਿੱਚ ਸਾਰੇ ਰਿਕਾਰਡ ਤੋੜੂਗਾ ਸਰ ਆਪ ਜੀ ਦੀ ਅਚੀਵਮੈਂਟ ਹੈ ਤੇ ਸਰ ਇਨ ਜਨਵਰੀ ਸਰ ਅਸੀਂ ਆਪਣੇ 11ਵੀਂ ਕਲਾਸ ਦੇ ਬੱਚਿਆਂ ਨੂੰ ਸਕੂਲ ਆਫ ਫੈਮਿਨਸ ਨੂੰ ਵੀ ਆਰ ਪਲੈਨਿੰਗ ਸਰ ਉਹਨਾਂ ਨੇ ਸੀ ਬੈਂਗਲੌਰ ਸਰ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਤੇ ਗੂਗਲ ਦਾ ਹੈਡਕੁਆਟਰ ਸਰ ਉਹਨਾਂ ਨਾਲ ਗੱਲ ਚੱਲ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਪੋਜ਼ਰ ਮਿਲੇ ਸਰ ਇਹ ਵੀ ਜਿਹੜਾ ਇਨ ਪਲਾਨਸ ਹੈ ਧੰਨਵਾਦ ਸਰ ਆਪ ਜੀ ਨੇ ਇਨਾ ਸਮਾ ਦਿੱਤਾ ਤੇ ਸਾਰੇ ਟੀਚਰਸ ਨੇ ਵੀ ਆਪਣੀ ਖੁੱਲਾ ਸਮਾਸੀ ਸਰ ਤੇ ਆਪ ਜੀ ਦੀ ਰਹਿਨਮਾਈ ਹੈ ਸਰ ਸਿੱਖਿਆ ਕ੍ਰਾਂਤੀ ਦੀ ਬਤ ਚਾਪਣੀ ਦਾ ਪ੍ਰਬੰਧ ਹੈਗਾ